ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਬਕਾ ਮੁੱਖ ਮੰਤਰੀ Beant Singh ਦੇ ਕਤਲ ਮਾਮਲੇ ਵਿੱਚ ਬੰਦ Gurmit Singh ਇੰਜੀ. ਨੂੰ ਅੱਜ ਆਖਰਕਾਰ ਅੰਤਰਮ ਜ਼ਮਾਨਤ ਮਿਲ ਗਈ ਹੈ। ਦੱਸ ਦਈਏ, Gurmit Singh ਜਿਹੜੇ ਇੰਜੀਨੀਅਰ ਸੀ, ਲਗਭਗ 27 ਸਾਲ ਹੋ ਗਏ ਨੇ ਉਹ ਜੇਲ੍ਹ ਦੇ ਵਿੱਚ ਉਮਰ ਕੈਦ ਦੀ ਸਜ਼ਾ ਭੁਗਤ ਰਹੇ ਨੇ। ਦੱਸਿਆ ਜਾਂਦਾ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਸਾਬਕਾ ਮੁੱਖ ਮੰਤਰੀ ਮਰਹੂਮ Beant Singh ਕਤਲਕਾਂਡ ਦੇ ਮਾਮਲੇ ਵਿੱਚ Gurmit Singh ਇੰਜੀ. ਦਾ ਹੱਥ ਮੰਨਿਆ ਜਾਂਦਾ ਹੈ ਅਤੇ ਉਸ ਨੇ ਸਾਰਾ ਇਹ ਕਤਲਕਾਂਡ ਵਾਲਾ ਜਿਹੜਾ ਮਾਮਲਾ ਹੈ, ਇਸ ਨੂੰ ਅੰਜਾਮ ਦੇਣ ਦੇ ਵਿੱਚ ਮਾਮਲਾ ਪ੍ਰੀ ਪਲਾਨ ਕੀਤਾ ਸੀ। ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੱਡਾ ਫੈਸਲਾ ਕਰ ਦਿੱਤਾ ਹੈ Gurmit Singh ਇੰਜੀ. ਦੇ ਹੱਕ ਦੇ ਵਿੱਚ। ਦੱਸ ਦਈਏ, Gurmit Singh ਇੰਜੀ. 2007 ਦੇ ਵਿੱਚ ਗ੍ਰਿਫਤਾਰ ਹੋਏ ਸੀ। ਪੁਲਿਸ ਨੇ ਰਿਮਾਂਡ ਵੀ ਲਿਆ, ਕਈ ਗੱਲਾਂ ਮਨਵਾਈਆਂ ਵੀ ਗਈਆਂ Gurmit Singh ਇੰਜੀ. ਤੋਂ। ਲੇਕਿਨ ਉਸ ਤੋਂ ਬਾਅਦ ਜਦੋਂ ਮਾਮਲਾ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪੁੱਜਿਆ ਤਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸਾਬਕਾ ਮੁੱਖ ਮੰਤਰੀ ਅਤੇ ਮਰਹੂਮ Beant Singh ਦੇ ਕਤਲ ਦੇ ਮਾਮਲੇ ਵਿੱਚ Gurmit Singh ਇੰਜੀ. ਨੂੰ ਉਮਰ ਕੈਦ ਦੀ ਸਜ਼ਾ ਦੇ ਦਿੱਤੀ। ਉਮਰ ਕੈਦ ਦੀ ਸਜ਼ਾ ਤੋਂ ਬਾਅਦ ਫਿਰ Gurmit Singh ਇੰਜੀ. ਅਤੇ ਸਿੱਖ ਜਥੇਬੰਦੀਆਂ ਦੁਆਰਾ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ ਕਿ ਕਤਲ ਮਾਮਲੇ ਦੇ ਵਿੱਚ ਜਿਹੜੇ ਹੈਗੇ ਨੇ Gurmit Singh ਇੰਜੀ. ਸਰਦਾਰ Beant Singh ਦੇ, ਉਹ ਗਲਤ ਨੇ, ਉਹ ਨਜਾਇਜ਼ ਨੇ। ਜ਼ਮਾਨਤਾਂ ਵਾਸਤੇ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ, ਚੁਣੌਤੀਆਂ ਵੀ ਦਿੱਤੀਆਂ ਗਈਆਂ ਪਿਛਲੇ 27 ਸਾਲਾਂ ਦੇ ਵਿੱਚ, ਲੇਕਿਨ ਸਾਰੇ ਹੀ ਹੱਥ ਕੰਡੇ ਫੇਲ ਹੋ ਗਏ। ਲੇਕਿਨ ਕੱਲ੍ਹ ਜਿਹੜਾ ਹੈ ਇੱਕ ਵਾਰ ਫਿਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੱਡਾ ਫੈਸਲਾ ਲਿਆ ਹੈ। ਦੱਸ ਦਈਏ, Gurmit Singh ਇੰਜੀ. ਦਾ ਹੱਥ ਮੰਨਿਆ ਜਾਂਦਾ ਹੈ ਸਾਬਕਾ ਮੁੱਖ ਮੰਤਰੀ ਮਰਹੂਮ Beant Singh ਦੇ ਕਤਲਕਾਂਡ ਦੇ ਵਿੱਚ। ਇਸ ਨੂੰ ਲੈ ਕੇ 2007 ਦੇ ਵਿੱਚ ਜਦੋਂ Gurmit Singh ਇੰਜੀ. ਦੀ ਗ੍ਰਿਫਤਾਰੀ ਹੋਈ ਸੀ, ਉਸ ਦਿਨ ਤੋਂ ਲੈ ਕੇ ਹੁਣ ਤੱਕ ਲਗਾਤਾਰ ਵਾਰ-ਵਾਰ ਕੋਸ਼ਿਸ਼ਾਂ ਕੀਤੀਆਂ ਗਈਆਂ Gurmit Singh ਇੰਜੀ. ਦੇ ਵਕੀਲ ਦੀਆਂ, ਲੇਕਿਨ ਸਾਰੀਆਂ ਹੀ ਉਹ ਦਲੀਲਾਂ ਅਤੇ ਅਪੀਲਾਂ ਫਿਰ ਫੇਲ ਹੋ ਗਈਆਂ। ਇਸ ਨੂੰ ਲੈ ਕੇ ਹੁਣ ਇੱਕ ਵਾਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਹਰੀ ਝੰਡੀ ਦੇ ਦਿੱਤੀ ਹੈ Gurmit Singh ਇੰਜੀ. ਨੂੰ, ਜਿਹੜੇ ਕਤਲਕਾਂਡ ਮਾਮਲੇ ਦੇ ਵਿੱਚ ਦੋਸ਼ੀ ਪਾਏ ਗਏ ਸੀ ਸਾਬਕਾ ਮੁੱਖ ਮੰਤਰੀ Beant Singh। 27 ਸਾਲਾਂ ਬਾਅਦ ਅੱਜ ਜਿਹੜਾ ਹੈ ਅੰਤਰਮ ਜ਼ਮਾਨਤ ਦੇ ਦਿੱਤੀ ਹੈ Gurmit Singh ਇੰਜੀ. ਨੂੰ ਅਤੇ ਅੱਜ ਉਹ ਆਪਣੇ ਪਰਿਵਾਰ ਅਤੇ ਆਪਣੇ ਸੰਗੀ ਸਾਥੀਆਂ ਨੂੰ ਜਾ ਕੇ ਆਪਣੇ ਪਿੰਡ ਵਿੱਚ ਮਿਲਣਗੇ। ਧੰਨਵਾਦ।